ਪੰਜਾਬ ਸਰਕਾਰ ਦੇ ਵੱਲੋਂ ਸੜਕ ਸੁਰੱਖਿਆ ਫੋਰਸ ਬਣਾ ਕੇ ਸੜਕੀ ਹਾਦਸਿਆਂ ਨੂੰ ਰੋਕਣ ਦੇ ਦਾਅਵੇ ਕੀਤੇ ਜਾ ਰਹੇ ਨੇ, ਪਰ ਮੁੱਖ ਹਾਈਵੇ ਤੇ ਲੰਘਣ ਵਾਲੇ ਓਵਰਲੋਡ ਤੂੜੀ ਦੇ ਨਾਲ ਭਰੇ ਟਰੈਕਟਰ ਟਰਾਲੀਆਂ, ਜਿਸ ਦੇ ਚਾਲਕਾਂ ਦੇ ਵੱਲੋਂ ਲੋਕਾਂ ਦੀਆਂ ਜਾਨਾਂ ਨੂੰ ਖਤਰੇ ਦੇ ਵਿੱਚ ਪਾਇਆ ਜਾ ਰਿਹਾ ਹੈ। ਗੜਸ਼ੰਕਰ ਹੁਸ਼ਿਆਰਪੁਰ ਮੁੱਖ ਮਾਰਗ ਤੋਂ ਸੈਲਾ ਖੁਰਦ ਦੀ ਕੁਆਂਟਮ ਪੇਪਰ ਮਿੱਲ ਨੂੰ ਰੋਜ਼ਾਨਾ ਜਾਣ ਵਾਲੀਆਂ ਤੂੜੀ ਦੇ ਨਾਲ ਭਰੀਆਂ ਓਵਰਲੋਡ ਟਰੈਕਟਰ ਟਰਾਲੀਆਂ ਜਿੱਥੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰ ਰਹੀਆਂ ਨੇ, ਉੱਥੇ ਹੀ ਇਹਨਾਂ ਨੂੰ ਕ੍ਰਾਸ ਕਰਨ ਸਮੇਂ ਦੂਜੇ ਵਾਹਨ ਚਾਲਕਾਂ ਦੀ ਜਾਨ ਖਤਰੇ ਦੇ ਵਿੱਚ ਪੈ ਰਹੀ ਹੈ। ਇਹਨਾਂ ਓਵਰਲੋਡ ਟਰੈਕਟਰ ਟਰਾਲੀਆਂ ਦੀ ਤੂੜੀ ਹਾਈਵੇ ਤੇ ਸਥਿਤ ਦੁਕਾਨਦਾਰ ਤੇ ਦੋ ਪਹੀਆ ਵਾਹਨ ਚਾਲਕਾਂ ਦੀ ਅੱਖਾਂ ਦੇ ਵਿੱਚ ਪੈਣ ਕਾਰਨ ਲੋਕਾਂ ਦੇ ਲਈ ਮੁਸੀਬਤ ਦਾ ਸਬੱਬ ਬਣੀ ਹੋਈ ਹੈ। ਇਲਾਕੇ ਦੇ ਲੋਕਾਂ ਦਾ ਦੋਸ਼ ਹੈ ਕਿ ਮੋਟਰ ਵਹੀਕਲ ਐਕਟ ਦੇ ਅਧੀਨ ਇਹਨਾਂ ਓਵਰਲੋਡ ਟਰੈਕਟਰ ਟਰਾਲੀਆਂ ਨੂੰ ਸੜਕ ਤੇ ਚੱਲਣ ਤੇ ਪੂਰੀ ਤਰ੍ਹਾਂ ਦੇ ਨਾਲ ਪਾਬੰਦੀ ਹੈ, ਪਰ ਪ੍ਰਸ਼ਾਸਨ ਤੇ ਆਰਟੀਓ ਦੇ ਵੱਲੋਂ ਇਸ ਤੇ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ। ਇਲਾਕੇ ਦੇ ਲੋਕਾਂ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਇਸ ਤੇ ਕਾਰਵਾਈ ਨਹੀਂ ਹੁੰਦੀ ਤਾਂ ਤਿੱਖਾ ਸੰਘਰਸ਼ ਵਿੱਢਿਆ ਜਾਵੇਗਾ। ਉਧਰ ਇਸ ਮਾਮਲੇ ਦੇ ਵਿੱਚ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਟ੍ਰੈਫਿਕ ਇੰਚਾਰਜ ਨੂੰ ਓਵਰਲੋਡ ਟਰੈਕਟਰ ਟਰਾਲੀਆਂ ਦੇ ਖਿਲਾਫ ਕਾਰਵਾਈ ਕਰਨ ਦੇ ਸਖਤ ਨਿਰਦੇਸ਼ ਜਾਰੀ ਕੀਤੇ ਗਏ ਨੇ।
ਇਲਾਕੇ ਦੇ ਵਿੱਚ ਇੱਕ ਪੇਪਰ ਮਿਲ ਆ, ਦੈਟਸ ਸੈਲਾ। ਤੁਸੀਂ ਦੇਖੋ ਕਿ ਉੱਥੇ ਕਿੰਨੀਆਂ ਓਵਰਲੋਡ ਟਰਾਲੀਆਂ ਸੜਕ ਦੇ ਉੱਤੇ ਲੰਘ ਕੇ ਆਉਂਦੀਆਂ ਤੇ ਜਿਹੜੇ ਐਮਵੀਆਈ ਆ, ਮੋਟਰ ਵਹੀਕਲ ਇੰਸਪੈਕਟਰ, ਕਿਸੇ ਵੀ ਟਰੈਕਟਰ ਟਰਾਲੀ ਨੂੰ ਲੋਡ ਸੜਕ ਦੇ ਉੱਤੇ ਲਿਜਾਣ ਲਈ ਕੋਈ ਲਾਇਸੈਂਸ ਨਹੀਂ ਦੇ ਰਹੇ, ਉਹਦੀ ਕੋਈ ਪਰਮਿਸ਼ਨ ਨਹੀਂ ਦੇ ਰਹੇ। MVI has no right to permit the trolleys, overload trolleys. ਪਰ ਕਾਰਨ ਕੀ ਆ ਕਿ ਪੰਜਾਬ ਸਰਕਾਰ ਜਾਣਬੁੱਝ ਕੇ ਪੰਜਾਬ ਦੇ ਵਿੱਚ ਟਰੈਕਟਰ ਟਰਾਲੀ ਓਵਰਲੋਡ ਨੂੰ ਸਰਕੰਡਾ ਢੋਣ ਲਈ, ਹੋਰ ਬੜੇ ਬੜੀਆਂ ਚੀਜ਼ਾਂ ਢੋਣ ਲਈ ਔਰ ਜਾਣ ਕੇ ਪਰਮਿਟ ਕਰ ਰਹੀ ਆ। ਜਿਹੜੇ ਟਰਾਂਸਪੋਰਟ ਡਿਪਾਰਟਮੈਂਟ ਹੈ, RTA, ਮਤਲਬ ਰੀਜਨਲ ਟਰਾਂਸਪੋਰਟ ਅਥਾਰਟੀ, ਉਹ ਕਿਸੇ ਨੂੰ ਚੈੱਕ ਨਹੀਂ ਕਰਦੇ। ਉੱਥੇ ਆਪਣੇ ਦਫ਼ਤਰ ਤੱਕ ਹੀ ਸੀਮਤ ਆ ਵੀ 20,000 ਰੁਪਏ ਜੁਰਮਾਨਾ। ਤੇ ਤੁਸੀਂ ਦੱਸੋ ਵੀ ਪੇਪਰ ਮਿਲ ਦੇ ਵਿੱਚ ਕਿੰਨੀਆਂ ਟਰੈਕਟਰ ਟਰਾਲੀਆਂ ਰੋਜ਼ ਆਉਂਦੀਆਂ, ਉਹ ਚਾਰ ਚਾਰ, ਪੰਜ ਪੰਜ, ਛੇ ਛੇ, ਸੱਤ ਸੱਤ ਜ਼ਿਲ੍ਹਿਆਂ ਦੇ ਵਿੱਚੋਂ ਲੰਘ ਕੇ ਆਉਂਦੀਆਂ। ਕਿਆ ਉੱਥੇ ਜਿਹੜੇ ਆਰਟੀਏ ਸਾਹਿਬ ਆ, ਉਹਨਾਂ ਨੂੰ ਨਜ਼ਰ ਨਹੀਂ ਆਉਂਦਾ? ਕਿਆ ਇਹ ਮੋਟਰ ਵਹੀਕਲ ਜਿਹੜਾ ਐਕਟ ਆ, ਕਿ ਯੂਨਾਈਟਿਡ ਨੇਸ਼ਨ ਨੇ ਇੰਪਲੀਮੈਂਟ ਕਰਨਾ? ਮਿਸਟਰ ਭਗਵੰਤ ਮਾਨ ਜੀ, ਤੁਸੀਂ ਇਕੱਲਾ ਹੀ ਗੱਪਾਂ ਤੱਕ ਤੇ ਝੂਠ ਬੋਲਣ ਤੱਕ ਸੀਮਤ ਹੋ। ਅਸੀਂ ਇਹ ਵੀ ਚਾਹੁੰਦੇ ਹਾਂ ਕਿ ਮੋਟਰ ਵਹੀਕਲ ਐਕਟ ਆ ਤੇ ਉਹ ਲਾਗੂ ਹੋਣਾ ਚਾਹੀਦਾ। ਲੋਕਾਂ ਨੂੰ ਬੜੀ ਖੁਸ਼ੀ ਸੀ ਵੀ ਪੰਜਾਬ ਦੇ ਵਿੱਚ ਬਦਲਾਅ ਆਊਗਾ। ਬਦਲਾਅ ਦਾ ਮਤਲਬ ਇਹ ਨਹੀਂ ਆ ਵੀ ਪੂਰੇ ਪੰਜਾਬ ਦਾ ਹੀ ਬੇੜਾ ਗਰਕ ਕਰ ਦਿਓ। ਸੜਕਾਂ ਦੇ ਉੱਤੇ ਟ੍ਰੈਫਿਕ ਸਿਸਟਮ ਨਾਂ ਦੀ ਕੋਈ ਚੀਜ਼ ਹੀ ਨਹੀਂ ਆ। ਅਸੀਂ ਇਹ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਮਾਨਦਾਰੀ ਦੇ ਨਾਲ ਮੋਟਰ ਵਹੀਕਲ ਐਕਟ ਨੂੰ ਲਾਗੂ ਕੀਤਾ ਜਾਵੇ ਔਰ ਜਿਹੜੇ ਟਰੈਕਟਰ ਟਰਾਲੀ ਆ, ਓਵਰਲੋਡ ਆ ਰਹੇ ਆ, ਇਹ ਸਰਕੰਡਾ ਲੈ ਕੇ ਆ ਰਹੇ ਆ ਮਿਲ ਨੂੰ, ਉਹ ਸਾਰਾ ਬੰਦ ਕੀਤਾ ਜਾਵੇ। ਜੇ ਕੋਈ ਸਰਕੰਡਾ ਆਂਦਾ, ਟਰੱਕ ਜਿਹੜਾ ਆ ਉਹ ਬਾਡੀ ਬੰਦ ਹੋਵੇ, ਉਹਦੇ ਵਿੱਚ ਕਵਰ ਕੀਤਾ ਹੋਣਾ ਚਾਹੀਦਾ। ਜਦੋਂ ਐਮਵੀਆਈ ਕਿਸੇ ਵਹੀਕਲ ਨੂੰ ਪਰਮਿਸ਼ਨ ਨਹੀਂ ਦਿੰਦੇ, ਉਹ ਵਹੀਕਲ ਚੱਲਦੇ ਕਿੱਦਾਂ ਸੜਕਾਂ ਤੇ? ਤੁਸੀਂ ਇਹ ਪਹਿਲਾਂ ਜਵਾਬ ਦਿਓ।
ਅੱਜ ਜੋ ਗੜਸ਼ੰਕਰ ਏਰੀਆ ਦੇ ਵਿੱਚ ਤੂੜੀ ਦੇ ਵੱਡੇ ਵੱਡੇ ਜਿਹੜੇ ਟਰੈਕਟਰ ਟਰਾਲੀਆਂ ਵਾਲੇ ਭੁੰਗ ਲੰਘ ਰਹੇ ਆ, ਉਹਨਾਂ ਦੀ ਸਮੱਸਿਆ ਜੋ ਕਿ ਕਾਨੂੰਨੀ ਤੌਰ ਤੇ ਟਰੈਕਟਰ ਟਰਾਲੀ ਰਾਹੀਂ ਅਸੀਂ ਇਹ ਭੁੰਗ ਰਾਹੀਂ ਤੂੜੀ ਲੈ ਕੇ ਮਿੱਲ ਨੂੰ ਨਹੀਂ ਪਹੁੰਚਾ ਸਕਦੇ। ਜੇ ਕਾਨੂੰਨੀ ਤੌਰ ਤੇ ਵੀ ਇਹਨਾਂ ਨੂੰ ਤੂੜੀ ਮੰਗਾਣੀ ਹੋਵੇ ਮਿੱਲ ਵਾਸੀਆਂ ਨੇ, ਉਹਨਾਂ ਵਾਸਤੇ ਟਰੱਕ ਹੈ, ਟਰੱਕਾਂ ਰਾਹੀਂ, ਟਿੱਪਰਾਂ ਰਾਹੀਂ ਆਪਣੀ ਤੂੜੀ ਮੰਗਾਉਣ ਦਾ ਪ੍ਰਬੰਧ ਕਰਨ। ਇਹਨਾਂ ਤੇ ਪੂਰਨ ਤੌਰ ਤੇ ਜਿਹੜੇ ਟਰੈਕਟਰ ਟਰਾਲੀਆਂ ਰਾਹੀਂ ਭੁੰਗ ਲੈ ਕੇ, ਵੱਡੇ ਵੱਡੇ ਲੈ ਕੇ ਸੜਕ ਰੋਕ ਕੇ ਸੜਕ ਦੇ ਵਿੱਚ ਬਹੁਤ ਜ਼ਿਆਦਾ ਹਾਦਸੇ ਹੁੰਦੇ ਨੇ, ਉਹਨਾਂ ਨੂੰ ਰੋਕਣ ਵਾਸਤੇ ਇਹਨਾਂ ਨੂੰ ਪੂਰਨ ਤੌਰ ਤੇ ਬੰਦ ਕੀਤਾ ਜਾਵੇ ਤਾਂ ਜੋ ਕਿ ਸ਼ਹਿਰ ਵਾਸੀਆਂ ਨੂੰ ਵੀ ਕੁਝ ਰਾਹਤ ਮਿਲ ਸਕੇ। ਸ਼ਹਿਰ ਦੇ ਵਿੱਚ ਹਰ ਵੇਲੇ ਮੌਤ ਦਾ ਮਾਹੌਲ ਬਣਿਆ ਰਹਿੰਦਾ ਹੈ ਕਿ ਕਿਸੇ ਟਾਈਮ ਵੀ ਇਹਨਾਂ ਕਰਕੇ ਹਾਦਸਾ ਵਾਪਰ ਜਾ ਸਕਦਾ ਹੈ। ਇਹ ਇੱਕ ਭੁੰਗ ਹੀ ਸਾਰੇ ਸ਼ਹਿਰ ਨੂੰ ਬਲੌਕ ਕਰ ਦਿੰਦੇ ਨੇ, ਟ੍ਰੈਫਿਕ ਦੀ ਸਮੱਸਿਆ ਖੜ੍ਹ ਜਾਂਦੀ ਆ। ਇਸ ਕਰਕੇ ਪ੍ਰਸ਼ਾਸਨ ਤੋਂ ਤੁਰੰਤ ਮੰਗ ਕਰਦੇ ਹਾਂ ਕਿ ਜਿਹੜੇ ਟਰੈਕਟਰ ਟਰਾਲੀਆਂ ਰਾਹੀਂ ਵੱਡੇ ਵੱਡੇ ਭੁੰਗ ਤੂੜੀ ਦੇ ਲੈ ਕੇ ਇਹਨਾਂ ਨੂੰ ਪੂਰਨ ਤੌਰ ਤੇ ਪਾਬੰਦੀ ਲਾਈ ਜਾਵੇ ਤਾਂ ਜੋ ਕਿ ਸ਼ਹਿਰ ਵਾਸੀਆਂ ਨੂੰ ਰਾਹਤ ਮਿਲ ਸਕੇ। ਜੇ ਕਿ ਸੈਲਾ ਮਿਲ ਵਾਲਿਆਂ ਨੂੰ ਤੂੜੀ ਦੀ ਲੋੜ ਹੈ, ਉਹ ਟਰੱਕਾਂ ਰਾਹੀਂ ਜੋ ਕਾਨੂੰਨਨ ਤੌਰ ਤੇ ਹੈ, ਉਹਨਾਂ ਨੂੰ ਪਰਮਿਟ ਮਿਲੇ ਆ, ਉਹਨਾਂ ਰਾਹੀਂ ਹੀ ਤੂੜੀ ਮੰਗਵਾਉਣ ਦਾ ਪ੍ਰਬੰਧ ਕਰ ਸਕੇ ਤਾਂ ਜੋ ਸ਼ਹਿਰ ਨੂੰ ਵੀ ਕੋਈ ਸਹਾਇਤਾ ਮਿਲ ਸਕੇ।
ਇਹਦੇ ਬਾਰੇ ਜੀ ਜਿਹੜਾ ਮੇਰੇ ਧਿਆਨ 'ਚ ਇਹ ਚੀਜ਼ ਵੀ ਆਈ ਹੈ, ਕਿਉਂਕਿ ਲੇਟ ਨਾਈਟ ਜਿਹੜੀਆਂ ਨੇ ਜ਼ਿਆਦਾਤਰ ਇਹ ਟਰਾਲੀਆਂ ਜਿਹੜੀਆਂ ਤੂੜੀ ਵਾਲੀਆਂ ਨੇ, ਜਿਹੜੀਆਂ ਓਵਰ ਸਾਈਜ਼ ਹੈਗੀਆਂ ਤੇ ਰੋਡ ਤੇ ਟ੍ਰੈਫਿਕ ਕਾਫੀ ਜ਼ਿਆਦਾ ਹੋਣ ਕਰਕੇ ਜਿਹੜੀ ਮਤਲਬ ਸਮੱਸਿਆ ਆ ਰਹੀ ਹੈ। ਇਹਦੇ ਵਾਸਤੇ ਮੈਂ ਟ੍ਰੈਫਿਕ ਜਿਹੜੇ ਇੰਚਾਰਜ ਨੇ ਸਾਡੇ ਉਹਨਾਂ ਨੂੰ ਤੇ ਪਲੱਸ ਨਾਈਟ ਵਾਲਿਆਂ ਨੂੰ ਜਿਹੜਾ ਅਸੀਂ ਬਿਲਕੁਲ ਇਹਨਾਂ ਨੂੰ ਇੱਕ ਵਾਰੀ ਵਾਰਨਿੰਗ ਦਿੱਤੀ ਹੈ ਜੀ। ਜੇ ਨਹੀਂ ਹੈ ਤਾਂ ਫਿਰ ਇਸ ਤੋਂ ਬਾਅਦ ਅਗਲੀ ਜਿਹੜੀ ਹੈ ਕਾਨੂੰਨੀ ਕਾਰਵਾਈ ਜਿਹੜੀ ਸਖਤ ਕੀਤੀ ਜਾਊਗੀ।